ਨਹੀਂ।
ਪੰਜ ਮਿੰਟ ਤੋਂ ਮੈਨੂੰ ਨਾ ਪਾ- ਪਾਗਲ ਪਾਇਆ, ਪਾਗਲ ਕਰਤਾ। ਕਹਿੰਦੀ, ਮਾਸੀ, ਉਹਨੂੰ ਕੀ ਕਹਿੰਦੇ ਆ ਜਿਹੜਾ ਦੇਖੀ ਦਾ ਕੁੰਡਲੀ ਵਾਲਾ? ਮੈਂ ਕਿਹਾ, ਮੈਂ ਕੁਛ ਹੋਰ ਕਿਹਾ। ਕਹਿੰਦੀ, ਨਹੀਂ, ਜਿਹੜਾ ਪੇਠਾ। ਕਹਿੰਦੀ ਮੇਰੇ ਮੇਰੇ ਪੇਠੇ 'ਚ ਲਿਖਿਆ। ਕਹਿੰਦੀ, ਮੇਰੇ ਪੇਠੇ 'ਚ ਲਿਖਿਆ ਘਰੇ ਘਰੇ ਬੱਕਰੀ ਰੱਖੋ, ਮੇਰੇ ਪੇਠੇ 'ਚ ਲਿਖਿਆ। ਹਾਏ, ਮੇਰਾ ਢਿੱਡ ਹੀ ਰੁਕਣ ਲੱਗ ਪਿਆ। ਟੇਵਾ ਹੁੰਦਾ, ਟੇਵੇ ਨੂੰ ਕਹਿੰਦੀ ਆ ਪੇਠਾ। ਹਾਏ, ਕਹਿੰਦੀ ਮੇਰੇ ਪੇਠੇ 'ਚ ਲਿਖਿਆ ਘਰੇ ਬੱਕਰੀ ਰੱਖੋ। ਹਾਏ, ਸੱਚੀ ਕਮਲੇ ਕਰ ਦਿੰਦੀ ਇਹ ਇਨਸਾਨ, ਇੰਨਾ ਧਾਕੜ ਆ। ਮੈਨੂੰ ਇੱਕ ਹੀ ਧੱਕਾ ਮਾਰਦੀ ਆ ਕਈ ਵਾਰੀ, ਜਾਂ ਮੇਰੇ ਢਿੱਡ ਤੇ ਬਹਿ ਜਾਂਦੀ, ਮੇਰਾ ਜੀਣਾ ਹਰਾਮ ਕਰ ਦਿੰਦੀ।
ਕੱਲ ਤੋਂ ਤਾਂ ਮੈਂ ਚੱਲ ਜਾਣਾ ਟੈਨਸ਼ਨ।
ਕੱਲ ਨੂੰ ਚੱਲ ਜਾਣਾ ਜੀ ਇਹਨੇ, ਕੀਰਤ ਨੇ।
ਸਾਂਸ ਆਏਗੀ ਸਬਕੋ।
ਸਾਂਸ ਤੇ ਸਾਨੂੰ ਆਉਂਦੀ ਆ, ਗੱਲ ਹੈਗੀ ਆ ਜਿਹੜੀ ਸਾਂਸ ਤੂੰ ਰੋਕ ਦਿੰਨੀ ਆ।
ਆਹ ਲੈ, ਮੈਂ ਕਿਹਾ ਸਾਂਸ ਆਊਗੀ, ਕਹਿੰਦੇ ਸਾਂਸ ਤਾਂ ਆਉਂਦੀ ਆ, ਪਰ ਉਹ ਗੱਲ ਆ ਜਿਹੜੀ ਤੂੰ ਰੋਕ ਦਿੰਦੀ ਹੈ।
ਉਦਾਂ ਆਉਂਦੀ, ਤੂੰ ਰੋਕ ਦਿੰਨੀ ਆ।
ਫਿਰ ਮੈਂ ਇਹਨਾਂ ਨਾਲ ਇੱਥੇ ਸੇ ਰੁਕੀ ਪਈ ਆ।
ਉੱਪਰ।
ਮੌਸਮ ਦੇਖ ਕਿੰਨਾ ਸੋਹਣਾ ਹੋ ਗਿਆ ਨਾ। ਕੀਰਤ, ਫੜ ਆਹ। ਅੱਜ ਕੀਰਤ ਨੂੰ ਧਾਰ ਕਢਾਉਣੀ, ਕੀਰਤ ਕੱਢੂਗੀ।
ਲੱਤ ਮਾਰਨੀ ਮੇਰੇ।
ਉਹਨੇ ਤੇਰੀ ਸ਼ਕਲ ਦੇਖ ਕੇ ਤੇਰੇ ਲੱਤ ਮਾਰਨ ਲੱਗ ਪੈਣੀ।
ਆ ਵੀ ਫੜ ਮੈਡਮ ਜੀ।
ਜੇ ਮੇਰਾ ਹੱਥ ਵੱਡ ਗਿਆ, ਮੈਨੂੰ ਨਾ ਕਹਿ ਤੇਰੇ ਹੱਥ ਪਿੰਡੇ ਆ।
ਬਾਲਟੀ ਧੋ ਕੇ ਫੇਰ ਧਾਰ ਕੱਢੀ ਦੀ ਆ ਸਵੇਰ ਦੀ। ਸਵੇਰ ਨੂੰ ਵੀ ਮਾੜੀ ਮੋਟੀ ਧੋਤੀ ਹੁੰਦੀ, ਇੱਕ ਵਾਰੀ ਸ਼ਾਮ ਨੂੰ ਵੀ ਧੋ ਲਈਦੀ ਆ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਉਣ ਦਾ ਮੌਕਾ ਹੀ ਨਹੀਂ ਮਿਲਿਆ, ਕੱਲ ਵੀ ਨਹੀਂ ਮਿਲਿਆ, ਵਲੋਗ ਸ਼ੁਰੂ ਕਰ ਲਿਆ ਤੇ ਆ ਇਨਸਾਨ ਨੇ ਹੱਸ ਹੱਸ ਵੱਖੀਆਂ ਤੋੜ ਦਿੱਤੀਆਂ, ਪੁੱਠੇ ਸਿੱਧੇ ਸਵਾਲ ਸਾਰਾ ਦਿਨ। ਪਹਿਲਾਂ ਜਦੋਂ ਮੈਂ ਆਉਣ ਲੱਗੀ, ਜਦੋਂ ਮੈਂ ਆਉਣ ਲੱਗੀ ਇੱਧਰ ਧਾਰਾਂ ਕੱਢਣ, ਮੈਨੂੰ ਕਹਿੰਦੀ ਮਾਸੀ ਸਭ ਤੋਂ ਜ਼ਿਆਦਾ ਬਾਰਿਸ਼ ਕਿਹੜੀ ਜਗ੍ਹਾ ਤੇ ਹੁੰਦੀ ਆ? ਉਹਦਾ ਤਾਂ ਮੈਨੂੰ ਪਤਾ, ਉਹ ਜਿਹੜੇ ਰੇਨ ਫੋਰੈਸਟ ਆ, ਰੇਨ ਫੋਰੈਸਟ ਜਿਹੜੇ ਉੱਥੇ ਹੁੰਦੀ ਆ ਸਭ ਤੋਂ ਜ਼ਿਆਦਾ ਬਾਰਿਸ਼। ਕਹਿੰਦੀ ਕਿੱਥੇ ਹੁੰਦੀ ਸਭ ਤੋਂ ਜ਼ਿਆਦਾ ਬਾਰਿਸ਼? ਮੈਂ ਖਿਜੀ ਸੀ, ਮੈਂ ਕਿਹਾ ਪਤਾ ਨਹੀਂ। ਕਹਿੰਦੀ ਜ਼ਮੀਨ ਤੇ ਹੁੰਦੀ ਸਭ ਤੋਂ ਜ਼ਿਆਦਾ ਬਾਰਿਸ਼। ਹਾਏ ਰੱਬਾ, ਆ ਮੇਰੀਆਂ ਹੱਸ ਹੱਸ ਬੱਕੀਆਂ ਉਹਦੀਆਂ ਟੁੱਟੀਆਂ ਹੋਈਆਂ। ਤੇ ਮਿਲੋ ਜੀ ਸਾਡੀ ਗੰਗਾ, ਅੱਜ ਮਿਸਤਰੀ ਆਇਆ ਨਹੀਂ, ਆਹੀ ਕੰਮ ਆ, ਕੰਮ ਸਾਡਾ ਲਟਕਾਤਾ, ਉੱਤੋਂ ਮੌਸਮ ਉੱਦਾਂ ਦਾ, ਮਿਸਤਰੀ ਅੱਜ ਆਇਆ ਨਹੀਂ। ਅੱਜ ਮਨੀ ਹੁਣਾਂ ਨੇ ਇੰਨਾ ਕੁ ਕੰਮ ਕੀਤਾ ਵੀ ਖੁਰਲੀਆਂ ਜਿਹੜੀਆਂ ਉਹਨਾਂ ਦੇ ਵਿੱਚ ਮਿੱਟੀ ਪਾ ਦਿੱਤੀ ਆ।
ਹੌਲੀ ਜਿਹੀ ਲੈ ਕੇ ਜਾ ਮਨਵੀਰ ਨੂੰ, ਇੱਧਰੋਂ ਨਹੀਂ ਜਾਣਾ।
ਇਹ ਮਨੀ ਬੈਠੂਗੀ ਇਹ ਮਿੱਟੀ,
ਬਹਿਣੀ ਕੱਲ ਨੂੰ ਬਹਿਣੀ।
ਮਾਸੀ ਜੀ ਨੰਗੇ ਹੀ ਖਾਈ ਜਾਣੀ।
ਤੇ ਇਹ ਜੀ ਖੁਰਲੀਆਂ 'ਚ ਮਿੱਟੀ ਪਾਤੀ ਮਨੀ ਨੇ। ਕੱਲ ਨੂੰ ਇਹਨੂੰ ਚੰਗੀ ਤਰ੍ਹਾਂ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਥੱਲੇ ਬਿਠਾਊਗੇ ਨਾ, ਫਿਰ ਇਹਦੇ ਉੱਤੇ ਰੋੜੀ ਪਾਊਗੇ ਤੇ ਫਿਰ ਇਹਨੂੰ ਪਲਸਤਰ ਕਰੂਗੇ ਹਨਾ।
ਹੂੰ
ਆਹ ਖੁਰਲੀ ਢਾਹ ਦੇਣੀ ਆ, ਜਿਹੜੀ ਵੱਡਾ ਖੁਰਲਾ ਨਾ, ਇਹ ਢਾਹ ਦੇਣਾ ਸਾਰਾ।
ਤੇ ਉਹ ਉਹਦੇ ਬੜੀ ਇਕੱਠੇ ਪਏ
ਫਿਰ ਇਹਨੂੰ ਇਹ ਹਜੇ ਨਹੀਂ ਢਾਉਣੀ, ਉਹਨੇ ਦਿਨ ਪੱਠੇ ਵੀ ਪਾਉਣੇ ਪੈਣੇ, ਤੇ ਕੱਲ ਨੂੰ ਢਾਹ ਦੇਣੀ।
ਹੂੰ ਕੱਲ ਨੂੰ ਆ ਆ ਅੱਧੀ ਖੁਰਲੀ ਦਾ ਤਾਂ ਹੋ ਜਾਣਾ ਕੰਮ।
ਆਹੋ ਅੱਧੀ ਕਰ ਲਿਓ, ਇੱਕ ਜਾਣੀ ਮੁੱਚ ਪੱਠੇ ਪਾ ਦਿਓ, ਨਹੀਂ ਤੇ ਮੰਗੋ ਦਾ ਦੇਖ ਲਿਓ ਕਿੱਦਾਂ ਹੁੰਦੀ ਗੰਗਾ ਦਾ।
ਉਹਦਾ ਰੱਸਾ ਵੱਡਾ ਹੈ, ਮੰਗੋ ਨੂੰ ਇੱਥੇ ਪਾ ਦਾਂਗੇ, ਉਹਨੂੰ ਉੱਥੇ ਪਾ ਦਾਂਗੇ ਉਹਦੇ ਵਿੱਚ।
ਆਹੋ ਨਹੀਂ ਇਹਨੇ ਫੇਰ ਢਾਹ ਦੇਣੀ ਆ ਖੁਰਲੀ ਕੱਲ ਜੀ ਮੰਗੋ ਨੇ ਢਾਤੀ ਇੰਨੀ, ਗੰਗਾ ਨੇ, ਗੰਗਾ ਇੱਥੇ ਬੰਨੀ ਸੀ, ਮੰਗੋ ਨੇ ਢਾਤੀ, ਫੇਰ ਗੰਗਾ ਨੇ ਢਾਹ ਦਿੱਤੀ।
ਪਹਿਲਾਂ ਮੰਗੋ ਬੰਨੀ, ਇਹ ਢਾਉਣ ਲੱਗ ਪਈ।
ਕਹਿੰਦੀਆਂ ਹੋਣੀਆਂ ਤੁਸੀਂ ਕੀ ਸਾਨੂੰ ਪੰਗੇ ਚ ਪਾਇਆ ਹੋਇਆ। ਆਹ ਦੇ
ਤੁਹਾਡੀਆਂ ਨਾ ਦੋ ਭੈਣਾਂ ਹੋਣੀਆਂ, ਅਸੀਂ ਤਾਂ ਐਡੀ ਕੀਤੀ ਆ।
ਆਹੋ ਯਮੁਨਾ ਸਰਸਵਤੀ ਆਉਣੀ ਆ ਭੈਣੋ। ਮੈਂ ਪਾਦਾ ਫੀਡ, ਤੂੰ ਬਣਾ ਲਾ। ਗੰਗਾ ਯਮ। ਅਸੀਂ ਅਸੀਂ ਨਾ ਮੰਗੋ ਦਾ ਨਾਮ, ਮੈਂ ਸੋਚਿਆ ਮੈਂ ਮੰਗੋ ਦਾ ਨਾਮ ਮੰਗੋ ਰੱਖਿਆ, ਉਹਦਾ ਇੱਕ ਦਾ ਨਾਮ ਹੋ ਗਿਆ ਗੰਗਾ, ਇੱਕ ਲੱਗ ਰੱਖ ਲੂੰਗੀ ਯਮੁਨਾ, ਇੱਕ ਸਰਸਵਤੀ। ਮੰਗੋ ਦਾ ਨਾਮ ਨਹੀਂ ਮਿਲਦਾ। ਫਿਰ ਮੇਰੇ ਦਿਮਾਗ 'ਚ ਪਤਾ ਕੀ ਆਇਆ, ਇੱਕ ਹੋਰ ਨਦੀ ਆ, ਪਤਾ ਕਿਹੜੀ?
ਮੰਮੇ ਤੋਂ ਹੀ ਆ Mangotri,
Mangotri. Mangotri Mango, your new new name Mangotri, nick name Mango and long name with surname Mangotri. Mangotri Mango,
Mangotri Mango.
Mangotri Mango, Mangotri Mango ਹੈ ਇਸਕਾ ਨਾਮ ਹੈ ਮੰਗੋਤਰੀ ਮੰਗੋ। ਤੈਨੂੰ ਬਹੁਤ ਪਸੰਦ ਹੈ।
ਉਹ ਕਹਿੰਦੀ ਆ ਕਿਹੜੀ ਮੇਰੇ ਵਰਗੀ ਆ ਗਈ ਨਿੱਕੀ ਜੀ।
ਜਿਹੜੇ ਰਾਜਵਿੰਦਰ ਨੰਨਰ ਆ ਆਪਾਂ ਨੂੰ ਕਰਦੇ ਕਮੈਂਟ, ਉਹ ਕਹਿੰਦੇ ਮੈਨੂੰ ਮੰਗੋ ਬਹੁਤ ਕਿਊਟ ਲੱਗਦੀ ਆ, ਮੰਗੋ ਬਹੁਤ ਹੀ ਨਾਈਸ ਆ, ਸੱਚੀ ਬਹੁਤ ਨਾਈਸ ਆ, ਟੱਚ ਵੁੱਡ ਇਹਨੂੰ ਨਜ਼ਰ ਨਾ ਲੱਗੇ, ਮੰਗੋ ਸੱਚੀ ਬਹੁਤ ਨਾਈਸ ਆ। ਇੰਨਾ ਸ਼ਾਂਤ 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 ਜਾਨਵਰ ਆ ਇਹ ਸਾਡਾ।
ਮਾਸੀ ਦੇ ਕੰਨ ਨੂੰ ਹੱਥ ਲਾ ਕੇ ਦਿਖਾਓ।
ਨਾ
ਉਹ ਲੈ, ਉਹ
ਉਹਨੂੰ ਪਰਾਂ ਕਰਨਾ ਹੁਣ।
ਉਹ ਪਿੱਛੇ ਕਰ ਦੇਣਾ।
ਹੂੰ, ਕੀਰਤ ਨੂੰ ਫੜਾ ਦੇ, ਪਿੱਛੇ ਕਰ ਦੇ ਫੇ ਮੰਗੰਗਾ ਨੂੰ।
ਏਦਾਂ ਨੂੰ ਨਾ ਆਵੇ,
ਉਹਨੇ ਇੱਥੇ ਥੋੜੀ ਉਹ ਉੱਥੇ ਕਰਨੀ ਆ, ਐਨ ਥੋੜੀ ਆਉਣੀ ਆ।
ਇਹਨੂੰ ਥੋੜੀ ਕਰਨਾ ਕਿਤੇ।
ਇਹਨੂੰ ਇੱਥੇ ਹੀ ਧਾਰ ਕੱਢਣੀ ਆ।
ਚਲੋ ਠੀਕ।
ਮੰਗੋ ਨੀ। ਹਾਏ, ਮੈਨੂੰ ਕਦੀ ਨਹੀਂ ਟੈਨਸ਼ਨ ਹੋਈ, ਪਰ ਮੈਨੂੰ ਹੁਣ ਟੈਨਸ਼ਨ ਜੀ ਆਉਂਦਾ ਵੀ ਮੈਂ ਡਾਕਟਰ ਕੋਲ ਜਾਣਾ। ਡਾਕਟਰ ਦੂਰ ਬਹੁਤ ਆ ਨਾ।
ਮਹਿੰਗੀ ਵੀ ਅੱਗੀ ਵੀ ਲਾ ਵਾਰਦੀ ਆ, ਮੈਂ ਕਿਹਾ ਵੀ ਅੱਗੀ ਵੀ ਵਾਰਦੀ ਆ।
ਹੈਂ, ਲਾਸਟ ਟਾਈਮ ਇਹਨੇ ਕਿਹਾ ਸੀ ਸ਼ਾਇਦ ਹੋਣੀ ਆਉਣਾ ਪਵੇ, ਉਸ ਤੋਂ ਬਾਅਦ 'ਚ ਸ਼ਾਇਦ ਨਾ ਲੋੜ ਪਵੇ, ਪਰ ਦੂਰ ਬਹੁਤ ਆ ਲੁਧਿਆਣਾ। ਮੈਨੂੰ ਇਰੀਟੇਸ਼ਨ ਇੰਨੀ ਹੁੰਦੀ ਨਾ, ਮੈਨੂੰ ਸਫ਼ਰ ਕਰਨਾ ਨਾ, ਖਾਸ ਕਰ ਪਤਾ ਕਿਹੜਾ ਸਫ਼ਰ ਕਰਨਾ, ਜਿਹੜਾ ਹਸਪੀਟਲ ਕਿਸੇ ਜਾਣਾ ਹੋਵੇ, ਉਹ ਤੋਂ ਮੈਨੂੰ ਬਹੁਤ ਇਰੀਟੇਸ਼ਨ ਹੁੰਦੀ।
ਬਹੁਤ ਜ਼ਿਆਦਾ ਡਰ,
ਮੈਨੂੰ ਕਸਮ ਲੱਗੇ, ਮੈਨੂੰ ਨਾ ਇੱਕ ਉਹ ਨਰਵਸ, ਜਦੋਂ ਵੀ ਕਿਸੇ ਹਸਪੀਟਲ ਜਾਣਾ ਹੋਵੇ ਨਾ, ਮੈਨੂੰ ਨਰਵਸਨੈਸ ਜੀ, ਐਨਜ਼ਾਈਟੀ, ਉਹਦੇ ਨਾਲ ਫਿਰ ਮੇਰਾ ਸਟੋਮਕ ਅਪਸੈਟ ਹੋ ਜਾਂਦਾ ਤੇ ਮੈਨੂੰ ਪੇਨ ਹੋਣ ਲੱਗ ਪੈਂਦੀ।
ਫਿਰ ਉਹ ਪੇਨ ਹੋਣ ਲੱਗ ਜਾਂਦੀ।
ਮੈਨੂੰ ਮੈਂ ਬਹੁਤ ਫਰਸਟ੍ਰੇਟ ਹੋਈ ਪਈ ਹਾਂ।
ਮਾਸੀ ਇੱਧਰ ਆ ਜਾਓ,
ਲੈ ਆ ਇੱਧਰੋਂ।
ਪੂਰਾ ਕਰ ਬਾਅਦ ਵਿੱਚ ਤੈਨੂੰ ਉੱਧਰ ਲੈ ਕੇ ਆਉਣਾ।
ਕੀਰਤ ਕਹਿੰਦੀ ਆ, ਮਾਸੀ ਇਹਦੀ ਸ਼ੇਪ ਬਿਲਕੁਲ ਕੇਕ ਵਾਂਗੂ ਬਣੀ ਹੋਈ ਆ ਗੋਹੇ ਦੀ। ਕਹਿੰਦੀ ਕਿਸੇ ਦੇ ਜਨਮ ਦਿਨ ਦਾ ਕੇਕ ਕੱਟ ਲਈਏ। ਮੈਂ ਕਿਹਾ ਕੱਟ ਲਾ, ਉੱਦਾਂ ਵੀ ਕਿਲੋ ਦਾ ਨਹੀਂ, ਦੋ ਕਿਲੋ ਤਿੰਨ ਕਿਲੋ ਦਾ ਲੱਗਦਾ ਹੈ ਵੀ ਹੈ ਵੀ ਫ੍ਰੀ ਹੈ, ਸਾਰਿਆਂ ਦੀ ਵੰਡ ਹੋ ਜਾਣਾ।
ਸਾਰਿਆਂ 'ਚ ਵੰਡ ਹੋ ਜਾਣ।
ਇਹਦਾ ਫਾਇਦਾ ਇਹ ਹੋਣਾ, ਕਿਸੇ ਨੇ ਖਾਣਾ ਵੀ ਨਹੀਂ, ਕਿਸੇ ਨੂੰ ਕੋਈ ਸਾਈਡ ਇਫੈਕਟ ਨਹੀਂ ਹੋਣਾ ਹੈਲਥ ਨੂੰ ਲੈ ਕੇ, ਨੋ ਹੈਲਥ ਇਸ਼ੂਜ਼ ਹੋਣੇ।
ਨਹੀਂ
ਹੁਣ ਨਾ ਹੁਣ ਮੇਰੀ ਨਾ ਦਰਾਣੀ ਦਾ ਫੋਨ ਆਇਆ ਮੈਨੂੰ ਧਾਰ ਕੱਢਣ ਤੋਂ ਪਹਿਲਾਂ, ਫੋਨ ਇਹਦੇ ਕੋਲ।
ਨਹੀਂ,
ਉਹਦਾ ਨਾਮ ਹੈਗਾ ਅਮਨ ਬੜੈਂਚ, ਬੜੈਂਚ ਕਾ ਉਹਨਾਂ ਦੀ ਉਹ ਆ ਗੋਤ, ਉਹਨਾਂ ਨਾਂ ਹੈਗਾ ਅਮਨ ਬੜੈਂਚ।
ਬੜਾ
ਮੈਂ ਕਿਹਾ ਕੀਰਤ,
ਆ ਮੈਂ ਮੈਂ ਬਾਂਝ ਲਿਆ।
ਮੈਂ ਕਿਹਾ ਕਿਹਦਾ ਕਿਹਦਾ ਫੋਨ ਆ? ਕਹਿੰਦੀ ਅਮਨ ਵਿਚਾਰੀ। ਵਿਚਾਰੀ। ਕਹਿੰਦੀ ਮਾਸੀ ਅਮਨ ਵਿਚਾਰੀ ਦਾ ਫੋਨ ਆ। ਹਾਏ ਰੱਬਾ, ਅੱਜ ਮੇਰਾ ਬਹੁਤ ਬੁਰਾ ਹਾਲ ਆ।
ਮੇਰਾ ਤਾਂ ਤੁਹਾਡਾ ਹੱਥ ਗਿਆ ਵੀ ਮੇਰਾ
ਮੈਨੂੰ ਹਾਸਾ ਵੀ ਆਉਂਦਾ, ਮੈਨੂੰ ਨਰਵਸਨੈਸ ਵੀ ਆਉਂਦਾ ਹੀ ਆ। ਲੋ ਜੀ, ਹੁਣ ਧਾਰ ਕੱਢਣ ਲੱਗੀ ਤੇ ਆ ਭੱਬੂ ਆ ਗਿਆ। ਅੱਜ ਤਾਂ ਸਾਰਾ ਕੁਝ ਅਲੋਕਾਰ ਜਿਹਾ ਹੀ ਹੋਣ ਡਿਆ ਮੇਰੇ ਨਾਲ ਸੱਚੀ। ਸੱਪ ਤੋਂ ਜਿੰਨਾ ਮੈਨੂੰ ਕਟਾਣ ਬੰਨਣ ਤੋਂ ਡਰ ਲੱਗਦਾ ਇਦਾਂ ਦੀਆਂ ਚੀਜ਼ਾਂ। ਹਾਏ ਮੰਗੋ, ਤੂੰ ਪਹਿਲੇ ਮੂੰਹ ਭੰਨ ਦੇ ਮੇਰਾ ਮੰਗੋਤਰੀ। ਏਦਾਂ ਕੀਰਤ ਗਾਂ ਪਸੰਦ ਦੀ ਹੁੰਦੀ ਆ। ਹੁਣ ਦੁੱਧ ਲਾ ਲਿਆ ਨਾ ਇਹਨੇ, ਸਮਝ ਲੱਗੀ? ਚੋਣੀ ਆ, ਦੇਖ ਲੈ
ਬਸ ਨਾ
ਚੋਲਾ।
ਹਾਂ।
ਕਿਤਾ ਤੈਨੂੰ ਕੀ ਪਤਾ ਡੇਅਰੀ ਫਾਰਮ ਵਾਲੇ ਲੱਭਦੀ ਐ ਅਸੀਂ ਹੈਂ, ਡੇਅਰੀ ਫਾਰਮ ਵਾਲੇ ਕੀ ਪਤਾ ਤੂੰ ਡੇਅਰੀ ਫਾਰਮ ਹੀ ਖੋਲ ਲਵੇਂ।
ਹੈ
ਰਹਿਣ ਦੋ, ਐਵੇਂ ਭਈਆਂ ਦੀ ਰੋਟੀ ਬਣਾਉਂਦੀ ਮੈਂ ਥੱਕ ਜਿਆ ਕਰਨਾ।
ਹਾਂ ਨਾ, ਹਮੇਸ਼ਾ ਬੇਇੱਜ਼ਤੀ ਕਰੀ।
ਖੜੀ ਰਹੀ ਮੰਗੋ ਹੁਣ, ਤੈਨੂੰ ਤਾਂ ਵੀ ਚਰਿੱਤਰ ਜ਼ਿਆਦੇ ਆਉਣ ਲੱਗ ਪਏ। ਖੜੀ ਰਹਿ, ਕਿਤੇ ਨਹੀਂ ਹਿੱਲਣਾ, ਹੋਰ ਛਿੱਤਰ ਲਾਊਂ ਤੇਰੇ ਦੇਖੀ। ਹਾਏ ਉਧਰੋਂ ਲੋ ਪੈਂਦੀ, ਮੈਂ ਪਹਿਲਾਂ ਡਰ ਗਈ, ਮੈਂ ਕਿਹਾ ਦੁੱਧ ਇਦਾਂ ਦਾ ਕਾਹਤੋਂ ਹੁੰਦਾ, ਸੂਰਜ ਦੀ ਲੋ ਪੈਂਦੀ ਨਾ ਉਧਰੋਂ।
ਹੂੰ।
ਮੈਂ ਜੁੱਤੀਆਂ ਲਾਊਂ ਮੰਗੋ ਤੇਰੇ। ਬਸ ਬਸ ਬਸ। ਲੈ ਕੀਰਤ ਦੇ ਉਦਾਂ ਹਾਸੇ ਤੇ ਮੰਗੋ ਦੇ ਨਖਰੇ ਧਾਰ ਕੱਢਣ ਲੱਗਿਆ। ਮਨੀ ਇੱਧਰੋਂ ਬਣਾ ਲਾ ਤੂੰ। ਅੱਜ ਇੱਕ ਮੱਝ ਦਿਖਾਈ ਉਹਨਾਂ ਨੇ ਚੈਨਲ ਤੇ, ਕਿਹੜਾ ਡੇਅਰੀ ਫਾਰਮ ਆ, ਮਤਲਬ ਕਿ ਉਹ ਇਦਾਂ ਐਡ ਕਰਦੇ ਆ, ਪਤਾ ਕਿੰਨੇ ਦੀ ਮੱਝ? ਵੀਹ ਲੱਖ ਦੀ ਮੱਝ, ਨੀਲੀ ਰਾਵੀ ਵੀਹ ਲੱਖ ਦੀ।
ਉਸ ਮੱਝ ਚ ਇੰਨਾ ਕੀ ਸੀ?
ਜਿਨ੍ਹਾਂ ਨੇ ਬੰਨੀ ਆ ਉਹਨਾਂ ਨੇ ਮਤਲਬ ਕਿ ਥੱਲੇ ਜਿਹੜੀ ਉਹ ਰੇਤਾ ਨਹੀਂ ਹੁੰਦੀ,
ਹਾਂ।
ਕਿਹੜੀ ਰੇਤਾ, ਬਾਲੂ, ਬਾਲੂ ਰੇਤਾ ਸਿੱਟੀ ਉੱਤੇ ਬਿਠਾਉਂਦੇ ਆ ਉਹਨੂੰ।
ਹੂੰ।
ਇੰਨੀ ਭਾਰੀ ਮੱਝ, ਬੜੀ ਸੋਹਣੀ। ਮੈਂ ਕਿਹਾ ਟੱਚ ਵੁੱਡ ਉਹਨੂੰ ਨਜ਼ਰ ਨਾ ਲੱਗੇ, ਪਰ ਇੰਨਾ ਮਹਿੰਗਾ ਪਸ਼ੂ ਤੇ ਇੰਨਾ ਸੋਹਣਾ ਪਸ਼ੂ ਮੈਂ ਕਹਿੰਦੀ ਨਹੀਂ ਦਿਖਾਉਣਾ ਚਾਹੀਦਾ ਹਨਾ, ਕਿਉਂਕਿ ਨਜ਼ਰ ਲੱਗ ਜਾਂਦੀ ਆ।
ਹੂੰ।
ਜਿਹੜਾ ਇੰਨਾ ਸੋਹਣਾ ਪਸ਼ੂ ਆ, ਤੇ ਸਾਡੀ ਗੰਗਾ ਤਾਂ ਹੈ ਹੀ ਮਾੜ ਖੋਲੀ ਮੰਗੋ ਸਾਡੀ ਤਾਂ। ਜਿਹੜਾ ਜ਼ਿਆਦਾ ਹੀ ਤਗੜਾ ਪਸ਼ੂ ਤੇ ਮਹਿੰਗਾ ਬਹੁਤ ਆ ਹਨਾ, ਮੈਂ ਕਹਿੰਦੀ ਨਹੀਂ ਦਿਖਾਉਣਾ ਚਾਹੀਦਾ ਉਹ ਨੈਟ ਤੇ।
ਹੂੰ। ਹਾਂਜੀ।
ਤੁਹਾਡੇ ਕੋਲ ਹੈਗੀ ਵੀਡੀਓ?
ਆਹੋ ਇਹਦੇ ਵਿੱਚ ਹੈਗੀ ਆ ਵੀਡੀਓ, ਹਾਂ ਘਰੇ ਦਿਖਾਉਂਗੀ, ਉਹ ਹਿਸਟਰੀ 'ਚ ਨਿਕਲ ਆਉਣੀ।
ਮੈਨੂੰ ਦਿਖਾਇਓ ਘਰ ਜਾ ਕੇ।
ਮੈਂ ਸਾਰਾ ਦਿਨ ਵੀਡੀਓ ਇਦਾਂ ਦੀ ਦੇਖਦੀ ਹੁੰਦੀ, ਗਾਵਾਂ ਦੀਆਂ, ਮੱਝਾਂ ਦੀਆਂ। ਕੀ ਹੁੰਦਾ ਅੱਜ ਨੱਚੀ ਕਾਹਤੇ ਜਾਨੀ ਆ? ਬੜਾ ਸੋਹਣਾ ਕੂਲਰ ਲਾਇਆ, ਨਾ ਕੋਈ ਮੱਖੀ ਨਾ ਕੋਈ ਮੱਛਰ। ਮੈਂ ਪਤਾ ਮੈਨੂੰ ਉਹ ਵੀ ਪ੍ਰੋਬਲਮ ਤਾਂ ਵੀ ਐਂਜ਼ਾਈਟੀ ਆ ਇਦਾਂ ਹੋਣ ਲੱਗ ਪਈ। ਮੈਂ ਕੱਲ ਦੀ ਸ਼ੇਫਾਲੀ ਜਰੀਵਾਲਾ ਦੀਆਂ ਵੀਡੀਓ ਬਹੁਤ ਦੇਖੀਆਂ ਨਾ ਹਨਾ, ਮੈਂ ਉਹਦਾ ਹਸਬੈਂਡ ਰੋਂਦਾ ਦੇਖ ਕੇ ਨਾ, ਜਿਹੜੀ ਅੱਜ ਦੀ ਉਹਦੀ ਅਸਥੀਆਂ
ਹਾਂਜੀ।
ਅੱਜ ਵੀ ਦੇਖੀ, ਉੱਤੇ ਵੀ ਰੋਂਦਾ ਸੀ।
ਵਿਸਰਜਨ, ਹਾਂ ਮੇਰਾ ਦਿਲ ਪਤਾ ਕਿੰਨਾ ਮੈਨੂੰ ਹੋਰ ਹੀ ਤਰ੍ਹਾਂ ਹੋਈ ਜਾਵੇ। ਮੈਨੂੰ ਏਦਾਂ ਲੱਗੇ ਦੁਨੀਆ ਤੇ ਕੁਛ ਨਹੀਂ ਰੱਖਿਆ, ਕੁਛ ਵੀ। ਆਪਾਂ ਐਵੇਂ ਭੱਜੇ ਫਿਰਦੇ ਸਾਰੇ ਜਾਣੇ, ਐਵੇਂ ਹੀ ਆਪਾਂ ਆਹ ਬਣਾ ਲਓ ਉਹ ਬਣਾ ਲਓ, ਪਰ ਜ਼ਿੰਦਗੀ ਦਾ ਮਿੰਟ ਦਾ ਭਰੋਸਾ ਨਹੀਂ। ਹਾਏ ਨਹੀਂ ਮੰਗੋ, ਅੱਜ ਤੂੰ ਕਿਉਂ ਨੱਚੀ ਜਾਨੀ ਆ?
ਆਪਾਂ ਵੀ ਤਾਂ ਨਚਾਉਣ ਹੀ ਦੇ, ਦੋ ਦਿਨ ਹੋ ਗਏ ਇਹਨੂੰ।
ਆਹੋ ਇੱਕ ਇੱਕ ਹੀ ਚੋਣੀ ਆ, ਦੋ ਦੋ ਨਹੀਂ ਹਜੇ ਚੋਣ ਦਿੰਦੀ ਆ, ਇਰੀਟੇਟ ਜੀ ਹੋਈ ਹੋਈ ਆ ਨਾ।
ਹਾਂ।
ਪਹਿਲਾਂ ਉਹਨੇ ਸੋਚਿਆ ਹੋਊਗਾ, ਇੱਕ ਦਿਨ ਪਹਿਲਾਂ ਕਹਿੰਦੇ ਉਹ ਹੋਈ, ਉਹਨੇ ਉਹਨਾਂ ਦੇ ਘਰੇ ਪੂਜਾ ਸੀ ਇੱਕ ਦਿਨ ਪਹਿਲਾਂ, ਉੱਥੇ ਉਹਨੇ ਵਰਤ ਰੱਖਿਆ ਸੀ ਸਾਰੇ ਦਿਨ ਦਾ, ਤੇ ਆਪਣੀ ਐਂਟੀ ਏਜਿੰਗ ਤੋਂ ਟਰੀਟਮੈਂਟ ਕਰਾਉਂਦੀ ਸੀਗੀ, ਐਂਟੀ ਏਜਿੰਗ ਤੋਂ, ਉਹਦੇ ਲਈ ਉਹ ਗਲੂਟਾਥਿਓਨ ਦੇ ਇੰਜੈਕਸ਼ਨ ਲਵਾਉਂਦੀ ਸੀ ਕਹਿੰਦੇ। ਤੇ ਉਹ ਜਿੱਦਣ ਸਮਝ ਲਾ ਉਹਨੂੰ ਕੀ ਕਹੀਦਾ, ਸਤਾਈ ਨੂੰ ਸੀ ਕਹਿੰਦੇ ਪੂਜਾ, ਅਠਾਈ ਨੂੰ ਉਹਨੇ, ਸਤਾਈ ਨੂੰ ਉਹਨੇ ਖਾਧਾ ਕੁਛ ਨਹੀਂ, ਸਤਾਈ ਨੂੰ ਜਦੋਂ ਪੂਜਾ ਸੀ ਸਾਰਾ ਦਿਨ ਵਰਤ ਰੱਖਿਆ, ਇੱਕ ਵਜੇ ਦੇ ਲਾਗੇ ਕਹਿੰਦੇ, ਇੱਕ ਕੇ ਦੋ ਵਜੇ ਦੇ ਲਾਗੇ ਉਹਨੇ ਉਹ ਉਦਾਂ ਹੀ ਗਲੂਟਾਥਿਓਨ ਦਾ ਇੰਜੈਕਸ਼ਨ ਜਿਹੜਾ ਉਹ ਲਾ ਲਿਆ। ਤੇ ਅੱਜ ਕਿੰਨੀ ਉਨੱਤੀ ਆ, ਸਤਾਈ ਨੂੰ ਲਾਇਆ ਤੇ ਸਮਝ ਲਾ ਅਠਾਈ ਨੂੰ ਤੜਕੇ ਮੁੱਕ ਗਈ ਆ ਤੇ ਰਾਤ ਨੂੰ ਮੁੱਕ ਗਈ ਆ।
ਹੂੰ।
ਉਹਨੂੰ ਉਹ ਹੋ ਗਿਆ ਫਿਰ।
ਦੁਪਹਿਰ ਨੂੰ।
ਹਾਂ, ਨਹੀਂ ਸਵੇਰ ਨੂੰ ਮੁੱਕੀ ਆ, ਰਾਤ ਨੂੰ ਲੈ ਕੇ ਗਏ ਆ ਗਿਆਰਾਂ ਕੁ ਵਜੇ ਕਿੰਨੇ ਵਜੇ, ਤੇ ਰਾਤ ਨੂੰ ਪਤਾ ਲੱਗ ਗਿਆ ਮੁੱਕ ਗਈ ਆ। ਇਹਨਾਂ ਚੀਜ਼ਾਂ ਦੇ ਸਾਈਡ ਇਫੈਕਟ ਵੀ ਬਹੁਤ ਆ, ਲੋਕੀ ਅੰਨੇ ਵਾਏ ਕਰਦੇ ਤੇ ਆ ਪ੍ਰੋਸੀਜਰ।
ਹੂੰ।
ਮੈਂ ਕਹਿੰਦੀ ਜੇ ਇਨਸਾਨ ਜਵਾਨ ਆ ਤੇ ਇਨਸਾਨ ਨੂੰ ਬੁੱਢੇ ਹੋਣ ਤੋਂ ਕਿਉਂ ਡਰ ਲੱਗਦਾ ਹਨਾ? ਹਰ ਇੱਕ ਉਮਰ ਦਾ ਆਪਣਾ ਹੀ ਉਹ ਹੁੰਦਾ ਜਿਹਨੂੰ ਕਹਿ ਦੋ, ਕੀ ਕਹਿ ਸਕਦੇ ਆ, ਰੁਤਬਾ, ਇੱਕ ਇਨਸਾਨ ਦੀ ਅਕਲ।
ਟਾਈਮ।
ਬਸ ਮਨੀ ਮੈਂ ਤੈਨੂੰ ਖੁਰਲੀ ਤੇ ਪਾ ਦੇਣੇ, ਹਿੱਚ ਨਹੀਂ ਪਾਉਣੇ ਹੁਣ, ਹਿੱਚ ਨਹੀਂ ਪਾਉਣੇ ਹੁਣ।
ਹੂੰ। ਨਹੀਂ ਨਹੀਂ, ਇਹ ਗੰਗਾ ਮੰਗੋ ਨੂੰ ਤਾਂ ਉੱਥੇ ਹੀ ਪੈਣੀ ਆ।
ਹਾਂ
ਇਹ ਸਵੇਰੇ ਜਿਹੜੇ ਨੇ ਛੱਡੇ ਉਹ ਉਹ ਗੰਗਾ ਨੂੰ ਪਾਤੇ ਤੇ ਉਹ ਤਾਰ ਸਾਫ਼ ਕਰਨ ਦੇ ਆ ਟੱਪ।
ਹੈ ਇੱਥੇ। ਅੱਛਾ, ਮੰਗੋ ਨੂੰ ਇਹਦੇ ਵਿੱਚ ਹੀ ਪਾਉਣੇ ਹੁਣ ਉੱਥੇ।
ਹਾਂ, ਮੰਗੋ ਨੂੰ ਇੱਥੇ ਹੀ ਪੈਣੀ।
ਮੰਗੋ ਜੀ ਇੱਥੇ ਕਰ ਦਈਦੀ ਆ, ਪਰ ਮੰਗੋ ਇੱਥੇ ਬਹੁਤ ਇਰੀਟੇਟ ਹੁੰਦੀ। ਬਸ ਇੱਕ ਦਿਨ ਦਾ ਕੰਮ ਹੋ ਰਿਹਾ, ਅੱਜ ਮਿਸਤਰੀ ਨਹੀਂ ਆਇਆ, ਅੱਜ ਅੱਜ ਹੀ ਕੰਮ ਹੋ ਜਾਣਾ ਸੀ ਸਾਰਾ ਤੇ ਅਗਲੇ ਦਿਨ ਆਹ ਢਾਹ ਦੇਣੇ ਸੀਗੇ, ਦੋ ਘੰਟਿਆਂ ਦਾ ਕੰਮ ਸੀ ਮਸੀਂ।
ਕਰੇ ਕਰੇ।
ਉਹ ਮਿਸਤਰੀ ਨਹੀਂ ਆਇਆ।
ਪਰ ਤਾਂ ਵੀ ਦੋ ਤਿੰਨ ਦਿਨ ਆਪਾਂ ਨੂੰ ਉੱਥੇ ਹੀ ਰੱਖਣੀ ਪੈਣੀ ਉਹ।
ਆਹੋ, ਵਿੱਚ ਪਾਣੀ ਪੂਣੀ ਲਾਉਣਾ ਪੈਣਾ, ਪੱਕ ਜਾਵੇ, ਪਾਣੀ ਵੀ ਲਾ ਕੇ ਪਕਾਉਣੀ ਪੈਣੀ ਆ।
ਆਪ ਹੀ ਤੜਕਾ ਪੈਣੀ ਆਪ ਹੀ ਕਰਨੀ।
ਆਹੋ ਹੈ, ਇਹੋ ਦੇਖ ਲਾ ਉਹਦਾ ਕੀ ਐਟਮ ਆ ਸਾਡੀ। ਮੰਗੋ ਮੰਗੋ, ਦੇਖੀ ਨਾ ਪਤਾ, ਦੇਖਦੇ ਆਵਾਜ਼ ਮਾਰਦੇ ਨੂੰ। ਮੰਗੋ, ਓ ਮੰਗੋ, ਦੇਖਦੀ ਆ, ਦੇਖ ਲਾ ਪਤਾ ਹੈ ਨਾ ਕਿਆ ਨਾ ਕੰਨ ਅੱਗੇ ਪਿੱਛੇ ਕਰਦੀ ਆ।
ਉਹਨੂੰ ਆਵਾਜ਼ ਮਾਰ ਕੇ ਦੇਖੋ।
ਮੰਗੋ, ਹਾਏ ਉਹ ਕਾਹਤੋਂ ਡਰੀ ਇਹ ਹੋਈ ਇੰਨੀ ਜ਼ੋਰ ਨਾਲ? ਇਹ ਕੋਈ ਆਵਾਜ਼ ਸੁਣਦੀ ਬੜੇ ਧਿਆਨ ਨਾਲ ਦੇ ਆਦੇ। ਇਹ ਹਮੇਸ਼ਾ ਜੀ ਆਹ ਕੋਰਨਰ ਤੋਂ ਡਰਦੀ ਆ, ਜਦੋਂ ਕਰੇਨ ਨਾਲ ਇੱਥੇ ਇੱਟਾਂ ਉੱਟਾਂ ਡਿੱਗੀਆਂ ਸੀ ਨਾ ਮਨੀ, ਉਦੋਂ ਦੀ ਡਰਦੀ ਆ ਇਹੋ। ਕਿੰਨੀ ਜ਼ੋਰ ਨਾਲ ਡਰੀ, ਕੋਈ ਆਵਾਜ਼ ਸੁਣਦੀ ਆ ਇੰਨੇ ਧਿਆਨ ਨਾਲ, ਆਵਾਜ਼ ਹੀ ਸੁਣਦੀ ਆ, ਇੱਥੇ ਨਹੀਂ ਕੁਛ ਵੀ ਹੈਗਾ। ਹਾਏ ਕਿੰਨੀ ਹੈ।
ਆਹੋ, ਕੁੱਤੇ ਇੱਥੇ ਕੁੱਤੇ ਮਿਲਦੇ ਆ ਨਾ।
ਹਾਂ, ਇਹ ਭਾਰੀ ਤਾਂ ਬਾਹਲੀ ਡਰਪੋਕ ਆ ਮਨੀ, ਇਹ ਤਾਂ ਜਿੱਦਾਂ ਨੱਚਣ ਨਹੀਂ ਲੱਗੀ ਹੁੰਦੀ। ਕੀਰਤ ਨਾਲੇ
ਕੈਨੀ ਬਾਹਰ ਲੈ ਕੇ ਜਾਓ ਤੁਸੀਂ। ਮੈਂ
ਮਨੀ ਤੂੰ ਇੱਥੇ ਹੀ ਬੰਨ੍ਹ ਦੇ, ਮੈਂ ਕਹਿੰਨੀ ਇਹਨੂੰ। ਦੇਖ ਕਿੱਦਾਂ ਡਰਦੀ ਆ, ਦੇਖ ਦੇਖ। ਇਹ ਬਸ ਇਹ ਗਾਂ ਬਹੁਤ ਸੋਹਲ ਆ ਸੱਚੀ ਇਹੋ।
ਕੀ ਆ? ਇੱਥੇ ਚਿੜੀਆਂ ਬਹਿ ਜਾਂਦੀਆਂ ਨਾ ਵਿੱਚ
ਹਾਂ ਸ਼ਾਇਦ ਚਿ ਹੈ
ਖੁੱਲੀਆਂ।
ਇਹ ਚਿੜੀਆਂ ਤੋਂ ਵੀ ਡਰਦੀ ਆ।
ਮੈਂ ਇਹ ਤੋਂ ਡਰਦੀ ਆ, ਚਿੜੀਆਂ ਤੋਂ ਡਰਦੀ।
ਧਾਰ ਕੱਢਦੀ ਵੀ ਨੱਚੀ ਗਈ ਤੇ ਹੁਣ ਇਹ ਉਹ ਡਰ ਗਈ। ਗੋਹਾ ਵੀ ਸਾਰਾ ਕੇਕ ਕੱਟਤਾ ਕੀਰਤ, ਦੇਖ ਲਾ ਉਹਨੇ।
ਹੋ ਅੱਗੇ, ਹੋ ਅੱਗੇ, ਚੱਲ ਹੋ ਅੱਗੇ,
ਕੱਲ ਤਾਂ ਦਿਨੇ ਤਾਂ ਸਾਰਾ ਦਿਨ ਬੜੀ ਸੋਹਣੀ ਬੱਝੀ ਰਹੀ ਇੱਥੇ ਹਨਾ, ਕਿਸੇ ਚੀਜ਼ ਤੋਂ ਡਰ ਗਈ।
ਹੋ ਅੱਗੇ। ਆਹੋ, ਕੁੱਤੇ ਬਹਿ ਜਾਂਦੇ ਆ ਨਾ ਬਾਹਰ ਇੱਧਰ ਕੰਧ ਨਾਲ।
ਹੂੰ ਅਸੀਂ ਦੁੱਧ ਲੈ ਕੇ ਬਾਹਰ ਚੱਲ ਜਾਈਏ, ਫਿਰ ਤੈਨੂੰ ਪਾ ਲਾ ਪੱਠੇ ਫੜੀ।
ਅਬ
ਕੀ ਫੜਾ?
ਚੱਲ ਲੰਘ, ਮੈਂ ਮੋਰੇ ਲੰਘਾ।
ਤੁਸੀਂ ਨਹੀਂ ਏਦਾਂ ਪੈ ਲੰਘਦੇ ਆ।
ਚੱਲ ਮੰਗੋ ਆਉਂਦੀ ਮਾਰਨ ਆਏ ਹੋ, ਲੰਘ ਜਾ ਤੂੰ, ਮੈਂ ਹੈਗੀ ਆ। ਲੈ ਕੀਰਤ ਵਿਚਾਰੀ ਭਾਵੇਂ ਡਿੱਗ ਜਾਂਦੀ।
ਮੈਨੂੰ ਡਰ ਇੱਕਦਮ ਦਿਲ ਜਿਹਾ ਹੋਰ
ਦਿਲ ਹੁੰਦਾ ਹੀ ਆ। ਮੈਂ ਵੀ ਪਹਿਲਾਂ ਜਦੋਂ ਨਵੀਂ ਨਵੀਂ ਲਿਆਂਦੀ ਸੀ ਮੰਗੋ, ਜਦੋਂ ਏਦਾਂ ਡਰ ਜਾਂਦੀ ਸੀ ਕੁਛ ਵੀ, ਮੈਂ ਵੀ ਬਹੁਤ ਡਰਦੀ ਹੁੰਦੀ ਸੀ।
ਤੇ ਹਾਲੇ ਵੀ ਉੱਧਰ ਹੀ ਦੇਖਦੀ ਆ।
ਹਜੇ ਵੀ ਮਨੀ ਏਦਾਂ ਹੀ ਦੇਖੀ ਜਾਂਦੀ। ਇਹਦੇ ਉਦੋਂ ਦਾ ਫੋਬੀਆ ਜਿਹਾ, ਜਦੋਂ ਕਰੇਨ ਨਾਲ ਪਿੱਛੇ ਇੱਟਾਂ ਡਿੱਗੀਆਂ ਸੀ ਨਾ, ਤੇ ਉਦੋਂ ਏਦਾਂ ਆਵਾਜ਼ ਆਈ ਸੀ, ਹਾਏ। ਮੈਂ ਧਾਰ ਕੱਢ ਕੇ ਹੀ ਹਜੇ ਹਟੀ ਸੀ ਜਦੋਂ ਖਰੇ ਕੱਢਦੀ ਸੀ, ਕੱਢ ਕੇ ਹਟੀ ਸੀ ਹਨਾ, ਕੱਢ ਕੇ ਹਟੀ ਸੀ ਜਦੋਂ ਮੰਗੋ ਇੱਕਦਮ ਦੜੰਗੇ ਲਾ ਕੇ ਭੱਜ ਪਰਾਂ ਹੋ ਗਈ।
ਕਿਹੜੇ ਨਾ ਆਪ ਸਿੱਟੀਆਂ ਸੀ ਕਿ ਡਿੱਗੀਆਂ ਸੀ?
ਉਧਰੋਂ ਤਾਂ ਕੰਧ ਢਾਈ ਸੀ, ਉਹ ਜਿਹੜੀ ਸਕੂਲ ਦੀ ਕੰਧ ਉਹ ਢਾਈ ਸੀ, ਉਹ ਸਿੱਧੀ ਆ ਕੇ ਸਾਡੀ ਸ਼ੈੱਡ ਦੇ ਪਿੱਛੇ ਤੇ ਉੱਪਰ ਵੀ ਉਹ ਟੁੱਟੀ ਹੋਈ ਆ ਇੱਕ ਚਾਦਰ ਵੀ, ਉਹ ਕਹਿੰਦੇ ਸੀ ਅਸੀਂ ਪਵਾ ਕੇ ਦੇਵਾਂਗੇ, ਪਵਾਉਣੀ ਪਤਾ ਨਹੀਂ ਕਦੋਂ ਨੂੰ ਆ।
ਅੱਛਾ।
ਗੰਗਾ
ਕੀ ਕਰਦਾ ਜਿੱਥੇ ਰਹੀ ਕਿੰਨੀ ਵਧੀਆ ਹਵਾ ਚੱਲ।
ਸ਼ਾਂਤੀ ਤੇ ਹਵਾ ਚੱਲਣ ਡਈ ਆ ਨਾ, ਹਨਾ ਕੀਰਤ, ਕਿੰਨਾ ਵਧੀਆ ਲੱਗਦਾ।
ਆਹ ਕਿਹਦਾ ਖੋਲ?
ਸੋ ਅੱਜ ਕਿਹਦੇ ਮੱਥੇ ਲੱਗੇ ਹੋਏ?
ਉਹ ਪਹਿਲਾਂ ਉੱਤੋਂ
ਇਹਨੇ ਸਟੈਂਡ ਲਾਇਆ ਹੀ ਨਹੀਂ ਜੀ, ਸਕੂਟਰੀ ਉੱਤੇ ਖੜੀ ਕਰਨ ਲੱਗਾ, ਨਾਲ ਹੀ ਡਰੰਮੀ ਸਿੱਟੀ, ਪਰ ਦੁੱਧ ਨਹੀਂ ਡੁੱਲਾ, ਸ਼ੁਕਰ ਆ, ਤੇ ਨਾਲੇ ਹੀ ਆਪ ਡਿੱਗਾ। ਉਹ ਤੋਂ ਪਹਿਲਾਂ ਉਹ ਤੋਂ ਪਹਿਲਾਂ ਕੀਰਤ,
ਮੈਨੂੰ ਕਹਿੰਦਾ ਸੀ ਤੈਨੂੰ ਉਤਰਨਾ ਨਹੀਂ ਆਉਂਦਾ।
ਤੂੰ ਲਾਈ ਨਜ਼ਰ।
ਉਹ ਤਾਂ ਬੰਦ ਕਰ, ਬੂਹਾ ਬੰਦ ਕਰੋ। ਉਹ ਤੋਂ ਪਹਿਲਾਂ ਕੀਰਤ ਸਕੂਟਰੀ ਤੋਂ ਉਤਰਨ ਲੱਗੀ ਤੇ ਉਹਦੇ ਵਿੱਚ ਫਸ ਗਈ ਤੇ ਇਹ ਡਿੱਗੀ ਗਲੀ ਦੇ ਵਿੱਚ ਠਾਹ ਕਰਦੀ। ਹਾਏ ਰੱਬਾ, ਟੱਚਵੁੱਡ ਬਾਬਾ ਜੀ ਮਿਹਰ ਰੱਖਿਓ ਕਿ ਹਾਸਾ ਇੰਨਾ ਚੰਗਾ ਨਹੀਂ ਹੁੰਦਾ ਕੀਰਤ। ਓਕੇ ਜੀ, ਇਹਦੇ ਨਾਲ ਹੀ ਕਰਦੇ ਅਸੀਂ ਅੱਜ ਦੇ ਵਲੌਗ the and. ਸਾਰੀਆਂ ਗੱਲਾਂ ਬਾਤਾਂ ਹੀ ਸੀ, ਦੰਦ ਕੱਢੇ, ਪਰ ਮੈਨੂੰ ਮੈਨੂੰ ਹਾਸਾ ਨਹੀਂ ਸਹੀ ਰਹਿੰਦਾ ਸੱਚੀ।
ਜਿੰਨੇ ਦੰਦ ਆਪਾਂ
ਮੈਨੂੰ ਨਾ ਇੱਕ ਅਜੀਬ ਜੀ ਉਹ ਆ, ਮੈਨੂੰ ਜਿਹਨੂੰ ਕਹਿ ਦੋ ਨਾ, ਮੈਨੂੰ ਅਜੀਬ ਜੀ ਆ ਅਜੀਬ ਜੀ ਮੈਨੂੰ ਟੈਨਸ਼ਨ ਜੀ ਤੇ ਅਜੀਬ ਜੀ ਮੈਨੂੰ ਉਹ ਹੋਣ ਡਈ ਆ ਇੰਟਿਊਸ਼ਨ ਜਿਹੀ, I don't know.
ਜਿੰਨੇ ਦੰਦ ਆਪਾਂ ਕੱਢੇ ਨਾ, ਉਨੇ ਹੀ ਆਪਾਂ ਪਛਤਾਏ ਲਾਸਟ ਤੇ, ਖਾਸ ਕਰਕੇ ਮੈਂ।
ਤੇ ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਸਬਜ਼ੀ ਸੁਬਜੀ ਬਣਾ ਲਈਏ, ਦੁੱਧ ਪਾ ਲਈਏ ਜਿੱਥੇ ਜਿੱਥੇ ਪਾਉਣਾ, ਦੁੱਧ ਵਾਲੇ ਭਾਂਡੇ ਮਾਂਜ ਲਈਏ, ਤੇ ਇਹਦੇ ਨਾਲ ਹੀ ਕਰਦੇ ਹਾਂ ਇਸ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ ਜੀ।
ਬਾਏ ਬਾਏ।